ਭਰਾਵੋ, ਬਰਨਾਲੇ ਜ਼ਿਲ੍ਹੇ ਦੀ ਬਿਲਕੁਲ ਨਾਲ ਪਿੰਡ ਪੈਂਦਾ ਹੈਗਾ ਫਰਵਾਹੀ, ਤੇ ਬਾਈ ਗੁਰਲਾਲ ਦੇ ਘਰੇ ਆਏ। ਅੱਜ ਤੁਹਾਨੂੰ ਤਿੰਨ ਟਰੈਕਟਰ ਦਿਖਾਵਾਂਗੇ, ਦੋ ਸਵਰਾਜ ਹੋਣਗੇ, ਇੱਕ ਨਿਊ ਹਾਲੈਂਡ ਛੱਤੀ ਦੀ ਸਪੈਸ਼ਲ ਐਡੀਸ਼ਨ ਹੋਊਗਾ। ਬਾਈ, ਸਵਰਾਜ ਅੱਠ ਸੌ ਪਚਵੰਜਾ, ਇਹ ਪਹਿਲਾਂ ਤਾਂ ਐਂ ਦੱਸ ਦੇ ਵੀ ਚੱਲਿਆ ਕਿੰਨੇ ਘੰਟੇ ਹੋਇਆ ਹੈਗਾ?
ਚਾਰ ਸੌ ਪਝੱਤਰ ਅੱਸੀ ਘੰਟੇ ਚੱਲਿਆ ਸਰ ਮੈਂ।
ਚਾਰ ਸੌ ਪਝੱਤਰ ਅੱਸੀ ਘੰਟੇ ਚੱਲਿਆ ਹੋਇਆ। ਮੈਂ ਘੰਟੇ ਕਿਉਂ ਪੁੱਛਿਆ ਬਾਈ? ਬਾਈ ਆ ਸਟicker ਚੈੱਕ ਕਰਾਇਓ, ਜਿੰਨੇ ਵੀ ਸਟicker ਨੇ ਓਕੇ ਵਾਲੇ ਸਾਰੇ ਉਵੇਂ ਲੱਗੇ ਹੋਏ ਨੇ। ਬਾਕੀ ਆ ਟਾਇਰਾਂ ਦੀ ਕੰਡੀਸ਼ਨ ਚੈੱਕ ਕਰਾ ਦਿਓ। ਇਹ ਬਾਈ ਟੌਪ ਮਾਡਲ ਵਾਲਾ ਪਲੇਟਫਾਰਮ ਫਿਰ ਬਾਅਦ ਚੋਂ ਲੱਗਿਆ ਹੋਇਆ ਹੈਗਾ।
ਨਵਾਂ ਟਰੈਕਟਰ ਜਮਾ ਧਰਮ, ਟੌਪ ਜੀ ਟੌਪ। ਲੱਗਿਆ ਵਾ ਬਾਈ ਇਹਦੇ। ਲੱਗਿਆ ਵਾ, ਹਾਂ, ਲੱਗਿਆ।
ਬਈ ਆ ਕੰਡੀਸ਼ਨ ਚੈੱਕ ਕਰਾਇਓ, ਹੋਰ ਪਲੇਟਫਾਰਮ ਲੱਗਿਆ ਹੋਇਆ ਹੈਗਾ।
ਹੈਗਾ ਤੇ ਜਮਾ ਸਾਰੇ।
ਬਈ ਆ ਵੀ ਆ ਆ ਸਟicker ਚੈੱਕ ਕਰਾਇਓ, ਰਿੰਬ ਚੈੱਕ ਕਰਾ ਦਿਓ, ਉੱਪਰੋਂ ਮਗਰਾਟ ਚੈੱਕ ਕਰਾ ਦਿਓ।
ਸਤਰੀ ਲੱਗੀ ਨਹੀਂ ਟਰੈਕਟਰ ਦੇ ਹਜੇ।
ਅੱਛਾ, ਸਤਰੀ ਹਜੇ ਤੱਕ ਲੱਗੀ ਹੋਈ ਨਹੀਂ, ਐਂ ਆਇਆ ਹੈਗਾ ਜਾਂ।
ਨਾ, ਆਈ ਆ।
ਬਈ ਆ ਸੀਲ ਚੈੱਕ ਕਰਾਇਓ, ਠੀਕ ਆ। ਆ ਆ ਡੋੜ ਨਹੀਂ ਆਈਆਂ, ਲੈ ਦੇਖੋ। ਮੈਂ ਲਾ ਟਰਾਲੀ ਦਾ ਬਈ ਹਜੇ ਤੇ ਮਤਲਬ
ਨਾ ਨਾ, ਟਰੈਲੀ ਨਹੀਂ ਬਈ, ਬਾਹੀ ਤੇ ਚੱਲਿਆ ਜਾਣਾ ਕਿਸੇ।
ਬਾਹੀ ਤੇ ਚੱਲਿਆ ਹੋਇਆ ਹੈਗਾ।
ਹੂੰ।
ਤੇ ਕਿੰਨਾ ਕੁ- ਮਤਲਬ ਚਾਰ ਸੌ ਪਝੱਤਰ ਘੰਟੇ ਚੱਲਿਆ ਹੋਇਆ ਹੈਗਾ। ਪੰਜਾਬ ਦਾ ਨੰਬਰ ਆ ਬਈ।
ਹਾਂਜੀ ਹਾਂ, ਕੈਸ਼ ਦਾ ਟਰੈਕਟਰ, ਫਸਟ ਪਾਰਟੀ ਦਾ।
ਫਸਟ, ਅੱਛਾ, ਕੈਸ਼ ਦਾ ਟਰੈਕਟਰ ਆ, ਫਸਟ ਪਾਰਟੀ ਆ। ਜੇ ਹੁਣ ਆਪਾਂ ਦੇਣਾ ਹੋਇਆ ਹੁਣ ਤਾਂ ਲੋਨ ਹੋ ਜਾਊਗਾ?
ਹਾਂਜੀ ਹਾਂ, ਛੇ ਲੱਖ ਦਾ ਲੋਨ ਕਰਾ ਦਾਂਗੇ।
ਹੁਣ ਛੇ ਲੱਖ ਦਾ ਲੋਨ ਹੋ ਜਾਊਗਾ।
ਹਾਂਜੀ ਹਾਂ।
ਦੇਣਾ ਕਿੰਨੇ ਦਾ?
ਇਹ ਦੇ ਦਾਂਗੇ ਆਪਾਂ ਸੱਤ ਦਸ ਦਾ।
ਸੱਤ ਲੱਖ ਦਸ ਹਜ਼ਾਰ ਦਾ, ਦਸ ਹਜ਼ਾਰ ਉੱਪਰਲਾ ਡਿਸਕਾਊਂਟ ਹੋ ਜੂ, ਮਤਲਬ ਲੱਖ ਕੁ ਰੁਪਿਆ ਲਿਆਉਣ, ਸਵਰਾਜ ਲਿਆਉਣ।
ਹਾਂਜੀ। ਚਲੋ। ਹਾਂਜੀ ਹਾਂਜੀ।
ਇੱਧਰ ਖੜਾ ਹੈਗਾ ਸਵਰਾਜ ਦਾ ਛੋਟਾ ਭਾਈ ਸੱਤ ਸੌ ਚੁਤਾਲੀ, ਦੋ ਹਜ਼ਾਰ ਅੱਠ ਮਾਡਲ ਆ।
ਇਹ ਅੱਠ ਇਹ ਅੱਠ ਮਾਡਲ ਆ। ਟਰੈ ਜਮਾਂ ਨਵੇਂ ਟਰੈਕਟਰ।
ਪਿਛਲੇ ਟਾਇਰ ਤਾਂ ਬਈ ਨਵੀਂ ਨੇ।
ਹਾਂ, ਪੂਰਾ ਚੰਗਾ ਟਰੈਕਟਰ, ਵਿੱਚੋਂ ਧਰਮੇ ਖੁੱਲਿਆ ਨਹੀਂ ਇੰਜਣ ਇਹਦਾ ਵੀ।
ਇਹ ਕੰਡੀਸ਼ਨ ਪੱਖੋਂ ਕਿਵੇਂ ਆ? ਅੱਛਾ, ਇੰਜਨ ਹਜੇ ਖੁੱਲਿਆ ਨਹੀਂ ਹੈਗਾ, ਕਰਾ ਦੋ।
ਮਾਡਲ ਹੀ ਅੱਠ, ਕੰਡੀਸ਼ਨ ਤਾਂ ਗਿਆਰਾਂ ਬਾਰਾਂ ਵਰਗੀ ਵੀ ਟਰੈਕਟਰ ਦੀ।
ਹਾਂ, ਮਾਡਲ ਹੀ ਅੱਠ ਆ, ਕੰਡੀਸ਼ਨ ਤਾਂ ਗਿਆਰਾਂ ਬਾਰਾਂ ਵਰਗੀ ਲੱਗਦੀ ਆ। ਇੰਜਨ ਨੂੰ ਹਜੇ ਤੱਕ ਕੋਈ ਚਾਬੀ ਨਹੀਂ ਲੱਗੀ।
ਨਿਊਜ਼ਲ ਵੀ ਨਹੀਂ ਖੁੱਲੀ ਟਰੈਕਟਰ ਦੀ ਇਹ।
ਇਹਦਾ ਵੀ ਪਟਿਆਲੇ ਦਾ ਨੰਬਰ ਆ ਬਈ।
ਪਟਿਆਲਾ ਨੰਬਰ ਆ।
ਇਹ ਕਿੰਨਵੀਂ ਪਾਰਟੀ ਦੇ ਨਾਮ ਆ?
ਇਹ ਵੀ ਫਸਟ ਪਾਰਟੀ।
ਇਹ ਵੀ ਫਸਟ ਪਾਰਟੀ ਆ।
ਹਾਂ।
ਇਹਦਾ ਰੇਟ ਕੀ ਆ?
ਇਹਦਾ ਦੋ ਨੱਬੇ ਆ।
ਦਸ ਹਜ਼ਾਰ ਇਹ ਚੋਂ ਡਿਸਕਾਊਂਟ ਹੋ ਜਾਊਗਾ, ਦੋ ਲੱਖ ਅੱਸੀ ਹਜ਼ਾਰ ਦਾ ਇਹਦੇ ਉੱਤੇ।
ਠੀਕ ਹੈ ਜੀ।
ਇੱਧਰ ਖੜਾ ਹੈਗਾ ਜਿਹੜਾ ਸਾਰਿਆਂ ਦੇ ਦੁੱਖ ਤੋੜਦਾ ਸਪੈਸ਼ਲ ਐਡੀਸ਼ਨ ਜੂਜੀ ਗੇਅਰ ਥ੍ਰੀ ਸਪੀਡ, ਦੋ ਹਜ਼ਾਰ ਅਠਾਰਾਂ ਮਾਡਲ ਆ, ਪੰਜਾਬ ਦਾ ਨੰਬਰ ਆ ਬਾਈ।
ਥ੍ਰੀ ਸਪੀਡ, ਅਠਾਰਾਂ ਮਾਡਲ ਆ। ਹਾਂ, ਫਸਟ ਪਾਰਟੀ ਦੇ। ਹਾਂ, ਬੁਢਲਾਡੇ ਦਾ ਨੰਬਰ ਆ।
ਅੱਛਾ, ਬੁਢਲਾਡੇ ਦਾ ਨੰਬਰ ਆ। ਘੋੜਾ ਬੰਪਰ ਲੱਗਿਆ ਹੋਇਆ, ਮੂਹਰੇ ਵੱਡੇ ਟਾਇਰ ਪਾਏ ਹੋਏ ਨੇ, ਪਿੱਛੇ ਵੀ ਰੇਡੀਅਰ ਪਾਏ ਹੋਏ ਨੇ।
ਹਾਂਜੀ। ਮੂਹਰੇ ਵੱਡੇ ਨੇ। ਹਾਂ। ਅਰੇ, ਇਹਦਾ ਸੀਟੀਆਂ ਮਾਰਦਾ ਸਟਾਰਟ ਕਰੇ ਤੋਂ।
ਇਹਨੂੰ ਬਾਈ ਸਟਾਰਟ ਕਰਕੇ ਦਿਖਾਏਗਾ? ਸੀਟੀਆਂ ਮਾਰਦਾ ਵੀ ਉਹੀ ਆ ਵੀ ਦੁੱਖ ਤੋੜਦਾ ਸਾਰਿਆਂ ਦੇ।
ਹਾਂ।
ਕਰਿਓ ਕਰਾਂ ਸਟਾਰਟ। ਲੈ, ਇਹਦਾ ਜਿਵੇਂ ਕਹਿੰਦੇ ਵੀ ਜੱਗਾ ਬਾਸ ਸੀਟੀਆਂ ਮਰਵਾਉਂਦਾ ਹੁੰਦਾ, ਉਵੇਂ ਸੀਟੀਆਂ ਮਾਰਦਾ ਹੈਗਾ।
ਉਵੇਂ ਮਾਰਦਾ ਹਾਂ।
ਠੀਕ ਆ, ਮਤਲਬ ਉਹ ਫੀਲਿੰਗ ਜੀ ਲੈ ਸਕਦਾ ਸੀਟੀਆਂ ਮਾਰਨ ਵਾਲੀ, ਜਿਵੇਂ ਜੱਗਾ ਬਾਸ ਲੈਂਦਾ ਹੈਗਾ।
ਮਗਰਾੜ ਦੇ ਉੱਤੇ ਸੱਤਾਂ ਦੇ ਵੀ ਨਹੀਂ ਦਾਗ ਹੈਗਾ।
ਅੱਛਾ, ਮਗਰਾੜ ਦੇ ਉੱਪਰ ਸੱਤਾਂ ਦੇ ਉੱਤੇ ਵੀ ਦਾਗ ਨਹੀਂ ਹੈਗਾ।
ਹਾਂ।
ਬਈ ਚੈੱਕ ਕਰਾਇਓ, ਮਗਰਾਟ ਉੱਪਰੋਂ ਚੈੱਕ ਕਰਵਾ ਦਿਓ। ਆ ਇੱਧਰ ਰੇਸ ਵੀ ਅਲੱਗ ਅਲੱਗ ਲੱਗੀ ਹੋਈ ਆ। ਤੇ ਇਹਦਾ ਰੇਟ ਕੀ ਆ ਬਾਈ ਹੁਣ?
ਇਹਦਾ ਛੇ ਪੈਂਹਠ ਆ ਜੀ।
ਛੇ ਲੱਖ ਪੈਂਹਠ ਹਜ਼ਾਰ।
ਹਾਂ।
ਇਹ ਚੋਂ ਕਿੰਨਾ ਕੁ ਡਿਸਕਾਊਂਟ ਕਰੇਗਾ? ਉਹਨਾਂ ਚੋਂ ਤਾਂ ਆਪਾਂ ਦਸ ਦਸ ਕਰਤਾ,
ਇਹ ਦੇਵਾਂਗੇ ਤਾਂ ਇਹ ਸਾਢੇ ਛੇ ਦਾ ਦੇਵਾਂਗੇ ਸਰ ਮੈਂ ਲਾਸਟ ਆਪਾਂ।
ਬਸ ਪੰਦਰਾਂ ਕਰਤਾ ਇਹ ਚੋਂ। ਲੋ ਵੀ ਸੱਜਣੋ, ਸਾਢੇ ਛੇ ਦਾ ਇਹ ਬਣ ਜੂ।
ਹਾਂ, ਪੰਦਰਾਂ ਕਰ।
ਤੇ ਆ ਜਾਓ ਕਰਾਂ ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ, ਬਰਨਾਲੇ ਤੋਂ ਚਾਰ ਪੰਜ ਕਿਲੋਮੀਟਰ ਹੀ ਹੈ ਨਾ ਬਾਈ।
ਹਾਂ ਹਾਂ, ਬਸ ਇੰਨਾ ਕੀ ਹੈ।
ਤੇ ਬਾਈ ਦਾ ਨੰਬਰ ਟਾਈਟਲ ਤੇ ਚੱਲੀ ਜਾਂਦਾ, ਤਾਂ ਕਰ ਲਓ ਸੰਪਰਕ ਬਾਈ ਗੁਰਲਾਲ ਨਾਲ। ਤੇ ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ।